ਜ਼ਿੰਦਗੀ ਬੜੀ ਛੋਟੀ ਹੈ, ਸਭ ਨਾਲ ਹੱਸ ਕੇ ਬੋਲਿਆ ਕਰ, ਜ਼ਿੰਦਗੀ ਬੜੀ ਛੋਟੀ ਹੈ। ਮਾੜਾ ਨਾ ਸੋਚ, ਮਾੜਾ ਨਾ ਕਰ ਕਿਸੇ ਦਾ। ਮਾੜਾ ਨਾ ਸੋਚ, ਮਾੜਾ ਨਾ ਕਰ ਕਿਸੇ ਦਾ, ਬਸ 13 13 ਤੋਲਿਆ ਕਰ, ਜ਼ਿੰਦਗੀ ਬੜੀ ਛੋਟੀ ਹੈ। ਜੇ ਉਹ ਦਿਨ ਨਹੀਂ ਰਹੇ, ਰਹਿਣੇ ਇਹ ਵੀ ਨਹੀਂ ਸਦਾ। ਜੇ ਉਹ ਦਿਨ ਨਹੀਂ ਰਹੇ, ਰਹਿਣੇ ਇਹ ਵੀ ਨਹੀਂ ਸਦਾ, ਐਵੇਂ ਨਾ ਫਜ਼ੂਲ ਡੋਲਿਆ ਕਰ, ਜ਼ਿੰਦਗੀ ਬੜੀ ਛੋਟੀ ਹੈ। ਸਭ ਨਾਲ ਹੱਸ ਕੇ ਬੋਲਿਆ ਕਰ, ਜ਼ਿੰਦਗੀ ਬੜੀ ਛੋਟੀ ਹੈ। ਸਬਰ ਰੱਖ, ਸੰਭਲ ਕੇ ਚੱਲ, ਉੱਡ ਨਾ ਬਗਾਨੇ ਖੰਭੀਂ। ਸਬਰ ਰੱਖ, ਸੰਭਲ ਕੇ ਚੱਲ, ਉੱਡ ਨਾ ਬਗਾਨੇ ਖੰਭੀਂ, ਮਿੱਤਰਾਂ ਨਾਲ ਬੁੱਕਲ ਖੋਲ੍ਹਿਆ ਕਰ, ਜ਼ਿੰਦਗੀ ਬੜੀ ਛੋਟੀ ਹੈ।
ਵਾਹ ਜੀ ਵਾਹ, ਕਿਆ ਬਾਤ, ਕਿਆ
ਸਭ ਨਾਲ ਹੱਸ ਕੇ ਬੋਲਿਆ ਕਰ, ਲਾਸਟ ਸ਼ੇਅਰ ਹੈ ਜੀ। ਸੜਿਆ ਨਾ ਕਰ, ਕੁੜ੍ਹਿਆ ਨਾ ਕਰ, ਮਸਤ ਰਿਹਾ ਕਰ ਅੱਖਰਾ। ਸੜਿਆ ਨਾ ਕਰ, ਕੁੜ੍ਹਿਆ ਨਾ ਕਰ, ਮਸਤ ਰਿਹਾ ਕਰ ਅੱਖਰਾ, ਬੀਤੇ ਦਾ ਸਿਵਾ ਨਾ ਫੋਲਿਆ ਕਰ, ਜ਼ਿੰਦਗੀ ਬੜੀ ਛੋਟੀ ਹੈ। ਸਭ ਨਾਲ ਹੱਸ ਕੇ ਬੋਲਿਆ ਕਰ, ਜ਼ਿੰਦਗੀ ਬੜੀ ਛੋਟੀ ਹੈ, ਗਮਾਂ ਚੋਂ ਖੁਸ਼ੀਆਂ ਟੋਲਿਆ ਕਰ, ਜ਼ਿੰਦਗੀ ਬੜੀ ਛੋਟੀ ਹੈ।